So hey everyone, welcome to my channel. ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਹਾਂਜੀ ਗਾਇਜ਼, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ। ਵਲੌਗ ਦੀ ਸ਼ੁਰੂਆਤ ਕੀਤੀ ਆ ਮੈਂ ਘਰ ਤੋਂ ਬਾਹਰ। ਵੀਡੀਓ ਸ਼ੂਟ ਵਗੈਰਾ ਮੇਰੀਆਂ ਹੋ ਰਹੀਆਂ ਸੀ, ਵੀਡੀਓ ਸ਼ੂਟ ਮੈਂ ਕਰ ਚੁੱਕੀ ਸੀ। ਮੌਸਮ 2 ਦਿਨਾਂ ਤੋਂ ਬਹੁਤ ਜ਼ਿਆਦਾ ਖਰਾਬ ਹੈ, ਤੁਸੀਂ ਵਿਊ ਚੈੱਕ ਕਰ ਸਕਦੇ ਹੋ। Then ਹਜੇ ਵੀ ਬੱਦਲ ਬਣੇ ਹੋਏ ਹੈਗੇ ਆ। ਤੇ ਸੋ ਗਾਇਜ਼, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਵਲੌਗ ਦੀ ਸ਼ੁਰੂਆਤ ਵਿੱਚ ਹੀ ਸਕਰੀਨਸ਼ਾਟ ਤੁਸੀਂ ਦੇਖ ਸਕਦੇ ਹੋ, ਇਹ ਆਪਣਾ ਦੂਸਰਾ ਚੈਨਲ ਹੈ, ਵੱਧ ਤੋਂ ਵੱਧ ਇਹਨੂੰ ਤੁਸੀਂ ਸਪੋਰਟ ਕਰੋ, ਹਨਾ। ਸੋ ਇਸ ਤੇ ਵੀ ਰੈਗੂਲਰਲੀ ਆਪਣੇ ਵਲੌਗਰਸ ਵਰਕ ਰਿਲੇਟਡ ਵੀਡੀਓਜ਼ ਪਬਲਿਕ ਹੁੰਦੀਆਂ ਨੇ। ਵੱਧ ਤੋਂ ਵੱਧ ਇਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਜਿਹੜੀ ਮੇਰੀ ਆਡੀਅੰਸ ਇਸ ਚੈਨਲ ਤੇ ਵਲੌਗ ਦੇਖ ਰਹੀ ਆ। ਬਾਕੀ ਹੁਣ ਆਪਾਂ ਘਰ ਜਾਂਦੇ ਹਾਂ, ਸਾਰਾ ਤੁਹਾਨੂੰ ਦਿਖਾਉਂਦੇ ਹਾਂ। Then ਆਪਣਾ ਆਪਾਂ ਹੋਣਾ ਫਰੈਸ਼ ਵੀ ਹੋਣਾ ਹਜੇ ਤੱਕ। ਇੱਕ ਮਿੰਟ। ਸੋ ਗਾਇਸ, ਤੁਸੀਂ ਦੇਖ ਸਕਦੇ ਹੋ ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਆਪਣੇ ਕੰਮ ਹੋ ਰਿਹਾ ਹਨਾ ਮਿਸਤਰੀ ਦਾ। ਸੋ ਗਾਇਸ, ਕੰਮ ਹੋ ਰਿਹਾ ਜੀ ਇੱਥੇ, ਜਿੱਦਾਂ ਕਿ ਆਪਾਂ ਉਹ ਵਾਲੀ ਕੰਧ ਪਾ ਲਈ ਸੀਗੀ ਤੇ ਉਧਰੋਂ ਵੀ ਪੈ ਗਈ ਆ, ਰਹਿ ਗਈ ਸਿਰਫ ਆ ਜੋੜ ਜਾ ਲਾਉਣਾ ਤੇ ਇੱਕ ਇੱਥੇ। ਇਹ ਕੀ ਬਣਦਾ ਪਿਆ ਡੈਡੀ?
ਕਮਰਾ।
ਕਮਰਾ?
ਹਾਂ, ਉੱਤੇ ਲੈਂਟਰ ਪਾ ਦੇਣਾ ਆਪਾਂ। ਇੱਕ ਇਹ ਰੂਮ ਬਣਾਤਾ ਜਿਹੜਾ ਮਸ਼ੀਨ ਮਸ਼ੂਨ ਰੱਖਣ ਨੂੰ।
ਅੱਛਾ,
ਉਹ ਰਿਹਾ।
ਫਾਈਨਲ ਹਜੇ ਕਹਿ ਰਹੇ ਨੇ ਕਮਰਾ ਬਣਾਉਣਾ, ਬਾਕੀ ਆਪਾਂ ਸਟਾਰਟ ਕੀਤਾ ਹੋਇਆ ਕੰਮ। ਬਾਕੀ ਬਲੌਗ ਦੇ ਨਾਲ ਨਾਲ ਤੁਹਾਨੂੰ ਦੱਸਦੇ ਰਵਾਂਗੇ। ਕੰਮ ਕਰਾਓ, ਬੈਠੇ ਕਿਵੇਂ ਜੋ?
ਲੱਗੇ ਹੋਏ ਆ।
ਲੱਗੇ ਹੋਏ ਨਹੀਂ, ਇੱਟਾਂ ਫੜਾਓ। ਗਾਇਜ਼, ਟਾਈਮ ਹੋ ਚੁੱਕਿਆ, ਦੇਖ ਸਕਦੇ ਹੋ 2 ਵੱਜਣ ਵਾਲੇ ਆ। ਆਪਾਂ ਪੀਂਦੇ ਹਾਂ ਜੀ ਚਾਹ। ਬਾਕੀ ਇੱਧਰ ਇੰਨਾ ਕੁ ਬਣ ਗਿਆ ਏ, ਹੋਰ ਉੱਥੋਂ ਤੱਕ ਕੰਧ ਕਰਨੀ ਉੱਪਰ ਤੱਕ, ਇੰਨਾ ਤੱਕ। ਸੋ ਗਾਇਸ, ਇਹ ਆ ਜੀ ਸਾਡੇ ਬੰਦੇ ਕੰਮ ਕਰਨ ਵਾਲੇ।
ਆਹ ਲਿਆਂਦਾ ਫੜ ਕੇ ਅਸੀਂ।
ਹਾਂ, ਸਾਡੇ ਦੋ ਬੰਦੇ ਕੰਮ ਕਰਨ ਵਾਲੇ ਪੱਕੇ ਹੀ ਏ, ਹਨਾ।
ਇਹਦੇ ਬਾਰੇ ਤਾਂ ਦੱਸ ਵੀ ਕੌਣ ਏ, ਕਿੱਥੋਂ ਆਇਆ ਹੈ? ਉਹ ਤਾਂ ਦੱਸ।
ਆਇਆ ਕਿੱਥੋਂ ਹੈ?
ਕਿੱਥੋਂ ਆਇਆ?
ਸੰਗਰੂਰ ਕਿਹੜਾ ਪਿੰਡ?
ਕਿਹੜਾ ਸੰਗਰੂਰ?
ਸੰਗਰੂਰ ਕਿਹੜਾ ਪਿੰਡ? ਬਠਿੰਡੇ ਆਇਆ, ਕਿੱਥੋਂ ਆਇਆ?
ਸੋ ਗਾਇਸ, ਇਹ ਬੱਚਾ ਪਤਾ ਨਹੀਂ ਕਿੰਨਾ ਦਾ ਸਾਡੇ ਘਰੇ ਆ ਗਿਆ ਤੇ ਜ਼ਰੂਰ ਦੱਸਿਓ ਕਿੰਨਾ ਦਾ।
ਕਿੰਨਾ ਆਇਆ?
ਆ ਦੇਖੋ ਬੱਚੇ ਆਇਆ ਕਿੱਥੋਂ?
ਤੁਹਾਡੇ ਘਰੇ ਰਹਿਣਾ।
ਬੱਚੇ ਆਇਆ ਕਿੱਥੋਂ ਹੈ?
ਬਠਿੰਡੇ ਕੋਲ।
ਕਿਹੜਾ ਪਿੰਡ ਸੰਗਰੂਰ?
ਗਾਇਸ, ਜ਼ਰੂਰ ਦੱਸਿਓ ਇਹ ਬੱਚਾ ਕਿੰਨਾ ਦਾ ਹੈ। ਇਹ ਸਾਡੇ ਘਰੇ ਆ ਗਿਆ ਹੈ।
ਚਾਹ ਪੀਣ ਮਾਰਾ ਤਾਂ ਨਹੀਂ ਆਇਆ?
ਪਤਾ ਨਹੀਂ ਬੱਚਾ ਕਿੱਥੋਂ ਹੈਂ?
ਨਹੀਂ, ਤੈਨੂੰ ਕਿਹਨੇ ਕਿਹਾ ਵੀ ਉਹਨਾਂ ਨੇ ਕੰਧਾਂ ਕਰਨੀਆਂ ਤੇ ਮੈਂ ਕਰਨਾ?
ਮੈਂ ਫੋਨ ਲਾਇਆ, ਆਂਹਦੇ ਆ ਜਾਓ, ਮੈਂ ਕਿਹਾ ਆ ਗਿਆ।
ਮੇਰੇ ਕੋਲ ਲਾਇਆ ਤੈਨੂੰ ਫੋਨ?
ਗਾਇਸ, ਆ ਬੱਚਾ ਧਿਆਨ ਨਾਲ ਵੇਖ ਲਓ, ਪਤਾ ਨਹੀਂ ਕਿੰਨਾ ਦਾ ਏ। ਆ ਦੇਖੋ, ਅੱਛੇ ਨਾਲ ਵੇਖ ਲਓ।
2 ਦਿਨ ਹੋ ਗਏ ਨੇ ਕਿਤੇ ਲੱਭ।
2 ਦਿਨ ਹੋ ਗਏ, ਤੇਰੇ ਮੰਮੀ ਡੈਡੀ ਲੱਭਦੇ ਨਾ ਹੋਣ।
ਹੋਰ ਕੀ ਆ।
ਗਾਇਸ, ਬੱਚਾ ਗੁੰਮ ਗਿਆ ਏ ਤੇ ਸਾਡੇ ਘਰੇ ਆ।
ਪਤਾ ਤੇ ਆ ਕੇ ਲੈ ਜਾਓ।
ਜਿੰਨਾ ਦਾ ਵੀ ਇਹ ਬੱਚਾ ਲਿਜਾ ਸਕਦਾ, ਠੀਕ ਹੈ।
ਅਸੀਂ ਤਾਂ ਆਖਿਆ ਵੀ ਬਾਬੇ ਬੁੱਢੇ ਮੇਲਾ ਹੈ, ਕਿਤੇ ਉੱਥੇ ਆਇਆ ਹੈ, ਤੇ ਅਸੀਂ ਤਾਂ ਤਾਂ
ਛੋਟਾ ਜਿਹਾ ਬੱਚਾ ਏ।
ਪਰ ਹੁਣੇ ਪਿੰਡ ਨਹੀਂ।
ਉਮਰ ਇਹਦੀ ਹੋਵੇਗੀ ਹਲੇ ਛੋਟਾ ਹੀ ਹੈ ਨਾ, ਕਿੰਨਾ, 11 ਕੁ ਸਾਲਾਂ ਦਾ ਹੋਵੇਗਾ?
13 ਦਾ।
13 ਦਾ, 13 ਸਾਲ ਦਾ ਬੱਚਾ ਏ, ਛੋਟਾ ਜੇ।
ਮੈਂ ਬੇਇੱਜ਼ਤੀ ਕਰੀ ਜਾ, ਮਾੜੇ ਜਿਹੇ ਬੰਦ ਕਰ ਦੇ।
ਨਹੀਂ ਤਾਂ ਹੁਣ ਸ਼ਾਮ ਨੂੰ ਕੀ ਖਾਣਾ ਈ?
ਤਾਂ ਹੁਣ ਜਿਹੜਾ ਗੱਡੀ ਤੇ ਕਿਹਾ ਸੀ ਕੁਛ।
ਬੱਚਾ ਪਤਾ ਨਹੀਂ।
ਤੇ ਗੁਪਤ ਜਿਹੜੀ ਗੁੰਮਸ਼ੁਦਾ ਹੀ ਹੋਈ ਦੱਸਦੇ ਪਏ ਗੁੰਮਸ਼ੁਦ ਹੋ ਗਿਆ।
ਇਹ ਬੱਚਾ ਪਤਾ ਨਹੀਂ ਕਿੰਨਾ ਦਾ ਏ, ਕੱਪੜੇ ਵੀ ਬੋਵੀ ਦੇ ਪਾਏ ਨੇ ਬੱਚਾ।
ਮੰਮੀ ਡੈਡੀ ਦਾ ਮੁੰਡਾ, ਹੋਰ ਕਿੰਨਾ।
ਤੇ ਮੰਮੀ ਡੈਡੀ ਕਿੱਥੇ ਤੇਰੇ?
ਬਠਿੰਡੇ ਕੋਲ।
ਅੱਛਾ, ਤੇ ਜੇ ਤੈਨੂੰ ਪਤਾ ਫਿਰ ਤੂੰ ਚੱਲ ਜਾ ਦੇ ਘਰੇ। ਮੇਰਾ ਦੇਖ ਦੇਖ ਕੇ ਹਾਸਾ ਨਿਕਲੀ ਜਾਂਦਾ। ਗਾਇਸ, ਦੇਖ ਸਕਦੇ ਹੋ ਕੰਮ ਹੋ ਰਿਹਾ ਹੈ।
ਹੈਂ?
ਇੰਨੀ ਬਣ ਗਈ।
ਰੋੜਾ ਭਰਾਈ, ਰੋੜਾ ਫੜਾ।
ਸੋ ਗਾਇਸ, ਮੈਂ ਮਜ਼ਾਕ ਕਰ ਰਹੀ ਸੀ, ਸੀਰੀਅਸ ਨਹੀਂ ਲੈਣਾ ਹੈਗਾ। ਆਪਣਾ ਛੋਟਾ ਭਰਾ ਹੈ, ਕੋਈ ਕਿਸੇ ਦਾ ਮੁੰਡਾ ਨਹੀਂ ਆਇਆ ਹੈਗਾ, ਹੋਰ ਕਿਤੇ ਮੁੰਡੇ ਦਾ ਮਜ਼ਾਕ ਉਡਾਓ। ਸੋ ਬੱਦਲ ਦੇਖੋ ਗਾਇਸ ਕਿੰਨੇ ਆ ਗਏ ਆ, ਦੇਖ ਸਕਦੇ ਹੋ।
ਮੀਂਹ ਆਉਣ ਵਾਲਾ।
ਮੀਂਹ ਆਇਆ। ਕਦੇ ਕਦੇ ਧੁੱਪ। ਆਪਣਾ ਛੋਟਾ ਭਰਾ ਹੈ, ਮੈਂ ਮਜ਼ਾਕ ਕਰ ਰਹੀ ਸੀਗੀ।
ਕਦੇ ਧੁੱਪ ਕੱਢ ਲੈਂਦਾ, ਕਦੇ ਮੀਂਹ ਵਰਗਾ ਮੌਸਮ ਕਰ ਲੈਂਦਾ, ਕੁਛ ਸਮਝ ਨਹੀਂ ਆਉਂਦੀ ਪਈ। ਜਦ ਮੀਂਹ।
ਸੋ ਗਾਇਸ, ਹਜੇ ਤਾਂ ਫਾਈਨਲੀ ਸਫਾਈਆਂ ਵੀ ਕਰਨੀਆਂ ਆਪਾਂ ਦੀਵਾਲੀ ਦੀਆਂ।
ਦੀਵਾਲੀ ਕਿੰਨੀ ਤਰੀਕ ਦੀ?
20 ਤਰੀਕ ਦੀ।
21 ਦੀ ਆ।
ਕੋਈ 20 ਦੀ ਕਹਿ ਰਿਹਾ।
21 ਦੀ ਆ।
ਕੋਈ 20 ਦੀ ਕਹਿ ਰਿਹਾ।
21 ਦੀ ਆ।
ਹਾਂ, ਵਾਸ਼ਿੰਗ ਮਸ਼ੀਨ ਦੀ ਜਗ੍ਹਾ। ਸੋ ਹੇ ਗਾਇਸ, ਈਵਨਿੰਗ ਦਾ ਟਾਈਮ ਹੋ ਚੁੱਕਿਆ ਹੈ ਜੀ। ਮੈਂ ਨਾ ਸੌ ਗਈ ਸੀ, ਜਿਹਦੇ ਕਰਕੇ ਮਤਲਬ ਕਿ ਮੈਂ ਵਲੌਗ ਆਪਣਾ ਲੇਟ ਸਟਾਰਟ ਕੀਤਾ। ਉੱਠ ਕੇ ਮਤਲਬ ਮੈਨੂੰ ਇੰਨੀ ਕੁ ਜ਼ਿਆਦਾ ਭੁੱਖ ਲੱਗੀ ਹੋਈ ਸੀਗੀ, ਫਿਰ ਮੈਂ ਇੱਕ ਪਰੌਂਠੀ ਖਾਧੀ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮਨ ਨੂੰ ਮਤਲਬ ਕਿ ਹੁਣ ਠੀਕ ਹੋਇਆ ਮਨ, ਹਨਾ। ਭੁੱਖ ਅਚਾਨਕ ਉੱਠਣ ਸਾਰ ਲੱਗੀ, ਖਾਣਾ ਖਾਧਾ, ਉਸ ਤੋਂ ਬਾਅਦ ਮੈਂ ਹੁਣ ਆਪਣਾ ਵਲੌਗ ਸਟਾਰਟ ਕੀਤਾ। ਗਾਇਜ਼, ਮੌਸਮ ਦੇਖੋ, ਹਜੇ ਵੀ ਇੰਨੇ ਬੱਦਲ ਹੋਏ ਵੇ ਨੇ। ਟਾਈਮ ਤਕਰੀਬਨ 5:30 ਦੇ ਵਿੱਚ ਵਿੱਚ ਹੈਗਾ। ਬੋਬੀ ਤੇ ਬ్రో, ਦੋਵੇਂ ਬ్రో ਕੰਮ ਕਰ ਰਹੇ ਆ, ਦੇਖ ਸਕਦੇ ਹੋ ਤੁਸੀਂ। ਸਿਆਣੇ ਆ ਮੁੰਡੇ, ਕਹਿੰਦੇ ਕੰਮ ਕਰੀ ਜਾਂਦੇ ਸਵੇਰ ਦੇ।
Very good. ਹਜੇ ਇਹਨਾਂ ਨੇ ਨਹਾਉਣਾ, ਤਿਆਰ ਹੋਣਾ, ਫਿਰ ਦਰਬਾਰ ਸਾਹਿਬ ਆਪਾਂ ਅੱਜ ਫੇਰ ਜਾਵਾਂਗੇ, ਸਾਰੀ ਫੈਮਿਲੀ ਮੱਥਾ ਟੇਕਾਂਗੇ। ਬਾਕੀ ਮੈਂ ਵੀ ਆਰਾਮ ਨਾਲ, ਔਰ ਰੇਤਾ ਡੋਲਤੀ। ਕਾਹਲੀ ਨਹੀਂ ਕਰਨੀ, ਆਰਾਮ ਨਾਲ, ਆਰਾਮ ਨਾਲ। ਉਹ ਕੀ ਸੀ ਪਾਣੀ 'ਚ? ਸੋ ਗਾਇਜ਼, ਦੇਖ ਸਕਦੇ ਹੋ ਤੁਸੀਂ, ਬਹੁਤ ਹੈਲਪ ਕਰਵਾ ਰਿਹਾ ਆ ਮੁੰਡੇ ਦੋਵੇਂ ਸਾਡੇ। ਕਹਿੰਦੇ ਨਿੱਕਾ ਵੀ ਉਧਰ ਲੱਗਾ ਹੋਇਆ ਹੈ। ਤੇ ਆਪਾਂ ਦੇਖਦੇ ਹਾਂ ਕੰਧ ਕਿੰਨੀ ਕੁ ਬਣ ਗਈ ਆ। ਉਹ ਨਾ ਆਪਣੇ ਜਿਵੇਂ ਕਿ ਘਰ ਤਰੇੜ ਵਗੈਰਾ ਆ ਗਈ ਸੀ। ਹਾਲੇ ਵੈਸੇ ਇੰਨਾ ਟਾਈਮ ਵੀ ਨਹੀਂ ਹੋਇਆ ਘਰ ਪਾਏ ਨੂੰ, ਤਕਰੀਬਨ 2010 ਦੇ ਵਿੱਚ ਵਿੱਚ ਪਿਆ ਸੀਗਾ। ਇਹ ਨਾ ਜਿਹੜੀ ਜਿਵੇਂ ਕਹਿੰਦੇ ਆ ਰੇਤਾ ਵਗੈਰਾ ਨੀਆਂ ਵਗੈਰਾ ਰੱਖੀਆਂ ਸੀ, ਉਹ ਫਿਰ ਮਿੱਟੀ ਰੇਤਾ ਸਹੀ ਨਹੀਂ ਸੀਗਾ ਹਨਾ, ਉਹਨਾਂ ਕਰਕੇ ਜਲਦੀ ਇਹ ਖਰਾਬ ਹੋਣ ਲੱਗ ਪਈਆਂ ਕੰਧਾਂ, ਤਾਂ ਆਪਾਂ ਸਹੀ ਕਰ ਰਹੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਬੋਬੀ। ਬਾਕੀ ਮੈਨੂੰ ਜਿਹੜੇ ਮੈਸੇਜ ਆਉਂਦੇ ਆ ਹਨਾ, ਕਹਿੰਦੇ ਹੁੰਦੇ ਆ ਕਮੈਂਟਾਂ ਵਿੱਚ ਵੀ ਵਲੌਗ ਤੁਹਾਡੇ 25 ਤੋਂ 20 ਦੇ ਬਣਾਇਆ ਕਰੋ, ਇੰਨੇ ਛੋਟੇ ਨਾ ਬਣਾਇਆ ਕਰੋ ਹਨਾ। ਚਲੋ ਆਪਾਂ ਹੁਣ ਫੁੱਲ ਬਣਾਇਆ ਕਰਾਂਗੇ। ਟਾਈਮ ਸਿਰਫ ਇੰਨੀ ਕੁ ਬਣੀ ਹੋਈ ਸੀਗੀ ਕੰਧ, ਹੁਣ ਕੰਪਲੀਟ ਹੋ ਗਈ ਆ। ਟਾਈਮ ਤਕਰੀਬਨ 6 ਵੱਜਣ ਵਾਲੇ ਆ, 20 ਮਿੰਟ ਪਏ ਆ। ਦੇਖ ਸਕਦੇ ਹੋ ਤੁਸੀਂ, ਇਹ ਫੁੱਲ ਬਣ ਗਈ ਹੈ। ਹਾਲੇ ਉੱਪਰੋਂ ਇਹਨੂੰ ਕਵਰ ਕਰਨਾ ਆਪਾਂ, ਉਹ ਵੀ ਮੈਂ ਸ਼ੇਅਰ ਕਰੂੰਗੀ ਵਲੌਗ ਦੇ ਵਿੱਚ। ਅੱਜ ਤਾਂ ਇੰਨਾ ਹੀ ਕੀਤਾ ਆ, ਮਤਲਬ ਕਿ ਇਹਨੂੰ ਆਪਾਂ ਕੰਧ ਖੜੀ ਕਰ ਦਿੱਤੀ, ਬਣਾ ਦਿੱਤੀ ਹਨਾ। ਬਾਕੀ ਕੰਮ ਕੱਲ ਨੂੰ ਕਰਾਂਗੇ। ਸ਼ੀਸ਼ਾ ਡੈਡੀ ਕਰਾਂ ਸਾਫ਼ ਮੈਂ? ਸ਼ੀਸ਼ਾ ਕਰਾਂ? ਸੋ ਗਾਇਸ, ਇੱਧਰ ਗੱਡੀ ਸਾਫ਼ ਹੋ ਰਹੀ ਹੈ। ਆਪਾਂ ਨਾ ਮਿਰਰ ਸਾਫ਼ ਕਰਦੇ ਹਾਂ ਗਾਇਸ। ਇੱਧਰ ਦੇਖੋ, ਸੀਮਿੰਟ ਲੱਗ ਗਿਆ। ਦੇਖਦੀ ਹਾਂ ਇਹਦੇ ਨਾਲ ਸਾਫ਼ ਹੁੰਦਾ ਕਿ ਨਹੀਂ। ਹੋ ਤਾਂ ਰਿਹਾ ਵੈਸੇ, ਜੰਮ ਹੀ ਨਾ ਜਾਵੇ। ਡੈਡੀ, ਡਿੱਗਦਾ ਤਾਂ ਨਹੀਂ? ਸ਼ੀਸ਼ਾ ਹੀ ਨਾ ਡਿੱਗ ਪਵੇ। ਸੋ ਗਾਇਸ, ਦੇਖ ਸਕਦੇ ਆ ਤੁਸੀਂ, ਜੇ ਡਿੱਗ ਪਿਆ ਨਾ, ਫਿਰ ਮਹਿਕ ਨਹੀਂ ਬਚਦੀ। ਸੋ ਗਾਇਸ, ਮਿਰਰ ਤਾਂ ਸਾਫ਼ ਕਰ ਦਿੱਤਾ, ਬਾਕੀ ਆ ਵੀ ਆਪਾਂ ਸਾਰਾ ਸਾਫ਼ ਕਰਾਂਗੇ। ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਵੈਸੇ ਕੱਪੜੇ ਨਾਲ ਸਾਫ਼ ਕਰ ਦਿੰਨੇ ਆ। ਇੱਕ ਵਾਰੀ ਸਾਫ਼ ਇੰਨਾ ਕੁ ਕਰ ਦਿੱਤਾ। ਸੋ ਗਾਇਸ, ਇੱਥੋਂ ਦਾ ਵਿਊ ਚੈੱਕ ਕਰੋ।
ਹੋਰ ਸੋ ਗਾਇਸ, ਤੂਫਾਨਾਂ ਦੇ ਕਾਰਨ ਇੱਧਰ ਸਾਡਾ ਦੇਖੋ ਕਿੰਨਾ ਨੁਕਸਾਨ ਇੱਧਰ ਆਪਣੇ ਜ਼ਮੀਨ ਦਾ ਹੋਇਆ ਹਨਾ, ਕਿਸਾਨਾਂ ਦਾ। ਦੇਖ ਸਕਦੇ ਹੋ ਇੰਨਾ ਝੋਨਾ ਸਾਰਾ ਡਿੱਗਿਆ ਪਿਆ ਆ ਹਨਾ, ਕਿਉਂਕਿ ਜਦੋਂ ਆਪਣੀ ਫਸਲ ਪੱਕੀ ਹੁੰਦੀ ਆ ਨਾ, ਉਦੋਂ ਸਾਰੇ ਜਣੇ ਅਰਦਾਸ ਕਰਿਆ ਕਰੋ ਕਿ ਇੱਦਾਂ ਦਾ ਕੁਛ ਵੀ ਨਾ ਹੋਵੇ। ਸਾਨੂੰ ਪਤਾ ਅਸੀਂ ਪਰਸੋਂ ਇੰਨੀ ਤੇਜ਼ ਤੂਫਾਨ ਆਇਆ, ਅਸੀਂ ਅਰਦਾਸ ਕਰਨ ਲੱਗ ਪਏ ਉੱਠ ਕੇ ਕਿ ਰੁਕ ਜਾਵੇ, ਰੁਕ ਜਾਵੇ। ਦਰਖਤ ਵੀ ਨਾ ਇੱਥੋਂ ਤੱਕ ਟੁੱਟ ਗਏ ਸੀ ਦੂਰ ਦੂਰ, ਐਡੇ ਐਡੇ ਵੱਡੇ ਦਰਖਤ ਟੁੱਟ ਗਏ ਸੀਗੇ। ਸੋ ਗਾਇਸ, ਥੋੜਾ ਜਿਹਾ ਵੀ ਕੰਮ ਹੁੰਦਾ ਨਾ ਮਿਸਤਰੀ ਦਾ, ਇੰਨਾ ਕੋਈ ਕੰਮ ਹੈ ਹਨਾ, ਉਦੋਂ ਆਪਾਂ ਗੱਡੀ ਦੀ ਜਗ੍ਹਾ ਇੰਨੀ ਕੋਈ ਬਣਾਉਣੀ ਸੀਗੀ ਤੇ ਆਹ ਮਿੱਟੀ ਜਿਹੜਾ ਇਹ ਖਲਾਰਾ ਬਹੁਤ ਪੈ ਜਾਂਦਾ। ਬਾਕੀ ਇਧਰ ਫਰਸ਼ ਧੁੱਪ ਰਹੀ ਹੈ, ਦੇਖ ਸਕਦੇ ਆ ਤੁਸੀਂ, ਇੰਨੀ ਇੰਨੀ ਮਿੱਟੀ ਨਿਕਲਦੀ ਪਈ ਹੈ। ਇਸੇ ਕਰਕੇ ਅੰਦਰ ਅੱਜ ਪੋਚੇ ਨਹੀਂ ਲਾਏ ਗਏ ਜਿੰਨਾ ਟਾਈਮ ਇਹ ਕੰਮ ਯਾਨੀ ਨਿਬੜਦਾ। ਸੋ ਗਾਇਸ, ਇਧਰ ਦੁੱਧ ਪਿਆ ਰਹੇ ਨੇ। ਹੈ ਹੀ ਨਹੀਂ ਨਿੱਕਾ ਜਿਹਾ। ਨੱਕ 'ਚ ਨਾ ਹੁੰਦੇ ਪੈ ਜੇ, ਅੱਥਰੂ ਨਹੀਂ ਹੁੰਦਾ ਇਹਨਾਂ ਨੂੰ।
ਉਹਦਾ ਚੁੱਕ ਲਾ ਬਾਬਾ।
ਜੋ ਉਹ ਢੱਕਣ ਤਾਂ ਨਹੀਂ ਖੁੱਲਦਾ। ਪੀ ਲਾ, ਪੀ ਲਾ, ਪੀ ਲਾ, ਪੀ ਲਾ। ਸੋ ਗਾਇਸ ਦੇਖੋ, ਰੁਕ ਜਾ, ਰੁਕ ਜਾ, ਰੁਕ ਜਾ। ਇਹਨੂੰ ਨਾ ਅਸੀਂ ਨਿੱਪਲ 'ਚ ਦੁੱਧ ਪਿਆਨੇ ਆ ਮੱਝ ਦੀਆਂ, ਜਦੋਂ ਆਪਾਂ ਧਾਰਾਂ ਕੱਢਣੀਆਂ ਹੁੰਦੀਆਂ ਫਿਰ ਦੰਦੀਆਂ ਭਰਦਾ ਉਹਨੂੰ। ਸੋ ਗਾਇਸ, ਬਚਦਾ ਹੋਇਆ ਦੁੱਧ ਵੀ ਸਾਰਾ ਪਾ ਲਾਂਗੇ, 4 ਤੋਂ 5 ਬੋਤਲਾਂ ਪਿਆਵਾਂਗੇ ਆਪਾਂ ਕੱਟੂ ਨੂੰ। ਸੋ ਹੇ ਗਾਇਸ, ਦੁੱਧ ਪੀ ਲਿਆ ਕੱਟੂ ਨੇ। ਓਕੇ ਬਾਏ, ਬਾਛ ਸਾਰੀ ਬੁੱਗੀ ਲਿਬੜ ਗਈ ਹੈ। ਸੋ ਗਾਇਸ, ਇੱਧਰ ਦੇਖੋ ਕਿੰਨਾ, ਓਏ ਸੰਭਾਲ ਕੇ, ਹੁਣੇ ਲਬੇੜ ਦੇਣਾ ਸੀ ਚਿੱਕੜ ਨਾਲ।
ਆਹ ਵੇਖੋ ਪਿੱਛੋਂ ਟੱਪੀ ਜਾਂਦਾ।
ਸੋ ਗਾਇਸ, ਬਾਕੀ ਆਪਾਂ ਨਾ ਹਾਲੇ ਤੱਕ ਮੱਝ ਦੀਆਂ ਧਾਰਾਂ ਨਹੀਂ ਮੈਨੂੰ ਆਉਂਦੀਆਂ ਹੈਗੀਆਂ ਕੱਢਣੀਆਂ। ਕੰਮ ਜਿਹੜਾ ਵੀ ਹੈ ਨਾ, ਸਾਰੇ ਆਉਣੇ ਚਾਹੀਦੇ ਆ ਕੰਮ। ਜਲਦੀ ਨਹਾ ਲਓ, ਤਿਆਰ ਹੋ ਜਾਓ। ਵਿਊ ਚੈੱਕ ਕਰੋ। ਸੋ ਗਾਇਸ, ਇਹ ਵਾਲੀ ਕੰਧ ਕੀਤੀ ਸੀ ਕੱਲ, ਦੇਖ ਸਕਦੇ ਸੁੱਕ ਗਈ ਹੈ, ਹਜੇ ਥੋੜੀ ਜਿਹੀ ਹੋਰ ਰਹਿ ਗਈ। ਮੀਂਹ ਕਾਰਨ ਦੇਖੋ ਚੌਲ ਇੱਥੇ ਪਾਏ ਸੀ ਸੁੱਕਣੇ, ਮੱਕੀ ਪਾਈ ਹੋਈ ਸੀ, ਇਹ ਵੀ ਆਪਣਾ ਗਿੱਲੇ ਹੋ ਗਏ ਆ ਹਨਾ। ਹੁਣ ਤਾਂ ਕੀ ਸੁੱਕਣੀ ਹੈ। ਬਾਕੀ ਦੇਖੋ ਹੁਣ ਜੇ ਧੁੱਪ ਆਈ ਤਾਂ ਉਹ ਗੱਲ ਵੱਖਰੀ ਆ।
ਸੋ ਗਾਇਜ਼, ਵੈਸੇ ਮੈਂ ਜ਼ਿਆਦਾ ਨਹੀਂ, ਆਪਣਾ ਦੋ ਤਿੰਨ ਲਾਈਨਾਂ ਅੱਜ ਦੇ ਵਲੌਗ ਵਿੱਚ ਇੱਕ Song ਹੈ ਹਨਾ, ਉਹ ਮੈਂ ਗਾਉਂਗੀ। ਬਾਕੀ ਮੇਰਾ ਹੁਣ ਇਹ ਪਲਾਨ ਆ, ਬਹੁਤ ਸਾਰੇ ਮੈਨੂੰ ਮੈਸੇਜ ਆ ਰਹੇ ਸੀ ਤੁਸੀਂ Song voice ਆਪਣਾ ਸੁਣਾਓ ਹਨਾ, ਤਾਂ ਮੈਂ ਆਪਣਾ Song ready ਕੀਤਾ ਆ। ਬਹੁਤ ਜਾਣੇ ਐਕਸਾਈਟਿਡ ਵੀ ਆ ਸੁਣਨ ਨੂੰ। ਬਟ ਫਾਈਨਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਸ਼ਾਮ ਦਾ ਟਾਈਮ ਹੈ ਹਨਾ, ਆਪਣਾ ਦਰਬਾਰ ਸਾਹਿਬ ਜਾਣਾ ਹੈ, ਸ਼ਾਮ ਦਾ ਟਾਈਮ ਹੈ ਤੇ ਮੈਂ ਹੁਣ ਗਾਣਾ ਨਹੀਂ ਗਾਉਂਗੀ ਹਨਾ। ਪਰ ਮੇਰਾ ਪਲਾਨ ਹੈ ਕਿ ਦੋ ਕੁ ਲਾਈਨਾਂ ਸੁਣਾ ਦੇਵਾਂ, ਬਟ ਫਿਰ ਮੈਂ ਕਿਹਾ ਨਹੀਂ, ਹੁਣ ਸ਼ਾਮ ਦਾ ਟਾਈਮ ਹੈ, ਹੁਣ ਮੈਂ ਨਹੀਂ ਆਪਣਾ ਗਾਉਂਗੀ। ਬਟ ਹਾਂ, ਨੈਕਸਟ ਵਲੌਗ 'ਚ ਆਪਣਾ ਮਾਰਨਿੰਗ ਚਾਹੇ ਦੁਪਹਿਰ ਟਾਈਮ ਜ਼ਰੂਰ, ਕਿਉਂਕਿ ਹੁਣ ਸ਼ਾਮ ਦਾ ਟਾਈਮ ਹੈ, ਪਾਠ ਹੋ ਰਿਹਾ ਜਗ੍ਹਾ ਜਗ੍ਹਾ ਤੇ, ਇਸ ਕਰਕੇ ਮੈਂ Song ਆਪਣਾ ਨਹੀਂ ਗਾਉਂਗੀ, ਠੀਕ ਆ। ਤਾਂ ਮੈਂ ਅੱਜ ਦੇ ਵਲੌਗ ਵਿੱਚ ਦੱਸ ਰਹੀ ਹਾਂ, ਕਿਉਂਕਿ ਗਾਇਜ਼ ਮੈਂ ਗਾਉਣ ਨੂੰ ਗਾ ਵੀ ਸਕਦੀ ਸੀ, ਬਟ ਕੀ ਹੋਇਆ ਨਾ, ਮੈਂ ਸੋ ਗਈ, ਜਿਹਦੇ ਕਰਕੇ ਆਪਣਾ ਮੈਂ ਵਲੌਗ ਉੱਠਣ ਸਾਰ ਹੀ, ਮਤਲਬ ਪਹਿਲਾਂ ਖਾਣਾ ਖਾਧਾ ਤੇ ਫਿਰ ਬਣਾਇਆ ਆ। ਹੁਣ ਦਰਬਾਰ ਸਾਹਿਬ ਹੁਣ ਟਾਈਮ ਹੋ ਗਿਆ ਜਾਣ ਦਾ, ਤੇ ਆਪਾਂ ਜਾਂਦੇ ਹਾਂ ਦਰਬਾਰ ਸਾਹਿਬ, ਮੂੰਹ ਹੱਥ ਧੋ ਕੇ ਜਾਂਦੇ ਹਾਂ। ਬਾਕੀ ਮਿਲਦੇ ਹਾਂ ਤੁਹਾਨੂੰ ਜਾ ਕੇ, ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ ਤੁਸੀਂ। ਸੋ ਗਾਇਸ, ਹੁਣ ਆਪਾਂ ਗੱਡੀ ਬਾਹਰ ਕੱਢਦੇ ਹਾਂ ਜੀ, ਦਰਬਾਰ ਸਾਹਿਬ ਚੱਲੇ ਹਾਂ, ਰਾਤ ਦਾ ਟਾਈਮ ਹੈਗਾ ਆ। ਬਾਕੀ ਸਿਰਫ ਆ ਇੱਕ ਇੱਕ ਲੌਕ ਮੇਰੇ ਹੱਥ 'ਚ ਇੱਕ ਲੱਗ ਗਿਆ। ਸੋ ਗਾਇਸ, ਗੱਡੀ ਬਾਹਰ ਕੱਢਦੇ ਹਾਂ, ਸਾਰੇ ਫੈਮਿਲੀ ਜਾਂਦੇ ਹਾਂ ਜੀ, ਦਰਬਾਰ ਸਾਹਿਬ ਜਾਂਦੇ ਹਾਂ ਆਪਾਂ ਮੱਥਾ ਟੇਕਣ।
ਆ ਬੂਹਾ ਫੜ ਕੇ ਰੱਖੇਗਾ?
ਹੈਂ?
ਇੱਥੇ ਪੈਰ 'ਚ ਮੰਨ ਲਾ ਉੱਤੇ ਗੱਡੀ ਜਾਊ।
ਲਿਬੜ ਨਾ ਜਾਇਓ ਮੁੰਡਿਓ।
ਇੱਧਰੋਂ ਫੜ ਕੇ ਰੱਖੀ, ਗੱਡੀ ਨਾ ਲਾਈ। ਬੂਹਾ ਨਾ ਕਰਦੀ ਮੇਰੇ ਹੱਥ ਵਾਧੂ ਸਾਰਾ ਕੁਝ।
ਉਹ ਅੱਗੇ ਰੇਤਾ ਪਈ ਹੋਈ ਹੈ, ਨਿਕਲ ਜੂਗੀ। ਸੋ ਗਾਇਸ, ਗੱਡੀ 'ਚ ਬੈਠ ਗਏ ਆਪਾਂ ਹੁਣ, ਗੱਡੀ ਨੂੰ ਮੋੜਦੇ ਆਂ ਗਲੀ 'ਚੋਂ। ਸੋ ਗਾਇਸ, ਗੱਡੀ ਆਪਾਂ ਮੋੜ ਚੁੱਕੇ ਆ ਜੀ।
ਉਹ ਵੀ ਜਗੀਰ ਸਿੰਘ ਪੱਟੀ ਵਾਲੇ ਆਪਣਾ।
ਬੰਦ ਹੀ ਕਰਦਾ ਨਾ, ਚਲੋ।
ਵਾਹਿਗੁਰੂ ਸੱਚੇ ਪਾਤਸ਼ਾਹ, ਸਤਿਨਾਮ ਵਾਹਿਗੁਰੂ, ਸੁੱਖ ਰੱਖੀ।
ਸੋ ਗਾਇਸ, ਬੱਦਲ ਦੇਖੋ, 2 ਦਿਨ ਹੋ ਗਏ ਐਵੇਂ ਹੀ ਹੈ।
ਸੋ ਗਾਇਸ, ਵਿਊ ਚੈੱਕ ਕਰੋ ਰਾਸਤੇ ਦਾ। ਸੋ ਹਾਂਜੀ ਐਵਰੀਵਨ, ਹੁਣ ਆਪਾਂ ਜਾ ਰਹੇ ਹਾਂ ਜੀ ਦਰਬਾਰ ਸਾਹਿਬ। ਦਰਬਾਰ ਆ ਰੋੜੇ ਜੀ ਪਏ ਅੱਗੇ। ਦਰਬਾਰ ਸਾਹਿਬ ਜਾ ਰਹੇ ਹਾਂ ਜੀ, ਮਿਲਦੇ ਹਾਂ ਤੁਹਾਨੂੰ ਉੱਥੇ ਪਹੁੰਚ ਕੇ। ਆਪਾਂ ਵਲੌਗ ਦੇ ਨਾਲ ਲਾਸਟ ਤੱਕ ਬਣੇ ਰਹੋ।